ਪਰ ਜਿਹੜੀ ਬੈਟਰੀ ਸੀ ਉਹ ਬੈਟਰੀ ਲਬਦੇ ਲਬਦੇ ਪਤਾ ਲੱਗਾ ਕਿ ਉਹ ਸਰਸੇ ਤੋਂ ਖਰੀਦੀ ਗਈ ਹੈ ਕਾਰ ਦੀ ਬੈਟਰੀ ਕਾਰ ਦੀ ਬੈਟਰੀ ਜਿਹੜੀ ਬਲਾਸਟ ਹੋਏ ਉੱਥੇ ਪਹੁੰਚੇ ਉਹ ਦੁਕਾਨ ਤੇ ਪਹੁੰਚੇ ਉਹਨੇ ਕੁਛ ਦੱਸਿਆ ਉਹ ਦੁਕਾਨ ਤੋਂ ਅਸੀਂ ਥੋੜंप ਚੱਕੇ ਉੱਥੋਂ ਪਜਾ ਪਤਾ ਲੱਗਿਆ ਵੀ ਅਮਰੀਕ ਪੀਐਸਓ ਹੈ ਕੋਈ ਬਾਬੇ ਦਾ ਤੇ ਉਸ ਕੈਚੇਸ ਵੀ ਕੁਛ ਇਹ ਜਿਹੇ ਮਿਲਦੇ ਸੀ ਉਸ ਤਰੀਕੇ ਨਾਲ ਉਹਦੇ ਤੋਂ ਪਤਾ ਲੱਗਿਆ ਉਹਦੇ ਨਾਲ ਗੱਲ ਕੀਤੀ ਨੇ ਡੇਰੇ ਦੇ ਇਲੈਕਟ੍ਰੀਸ਼ੀਅਨ ਨਾਲ ਗੱਲ ਕੀਤੀ ਅਵਤਾਰ ਜਿਹੜਾ ਕਿ ਆ ਬਾਬੇ ਦੀ ਜੀਪਾਂ ਨੂੰ ਪਾਣੀ ਪਣਾਉਂਦਾ ਸੀ ਜੜਾਉਂਦਾ ਸੀ ਉਹ ਜਿਹੜੇ ਫਿਲਮਾਂ ਦੇ ਵਿੱਚ ਬਲਾਸ ਬੂਸ ਕਰ ਹੂੰ ਤੂੰ ਉਸ ਤਰੀਕੇ ਨਾਲ ਸਾਨੂੰ ਕਲੂਜ਼ ਵੀ ਤਾਂ ਕੰਮ ਹੀ ਨਾ ਹੁੰਦਾ ਤੋ ਜਦ ਇਹਨਾਂ ਤੋਂ ਚੱਲਦੇ ਇਹ ਚੀਜ਼ਾਂ ਸਾਨੂੰ ਇਨਫੋਰਮ ਕੀਤੀਆਂ 25 ਅਗਸਤ ਆ ਗਿਆ ਜਦੋਂ ਬਾਬੇ ਦੀ ਅਰੈਸਟ ਹੋ ਜਾਂਦੀ ਕਨਵਿਕਸ਼ਨ ਹੋ ਜਾਂਦੀ ਅਰੈਸਟ ਹੋ ਜਾਂਦੀ ਉੱਥੋਂ ਫਿਰ ਸਾਡੀ ਜਿਹੜੀ ਤਫ਼ਤੀਸ਼ ਨੂੰ ਟ੍ਰੈਕਸ਼ਨ ਮਿਲੇ। ਫਿਰ ਮੈਂ ਫਸਟ ਟਾਈਮ ਇਹ ਕੇਸ ਜੇ ਕਦੇ ਕੋਈ ਬਲਾਇਆ ਤਾਂ ਪ੍ਰੇਮੀ ਅ ਪਹਿਲਾ ਪ੍ਰੇਮੀ ਮੈਂ ਬੁਲਾਇਆ। ਉਹਦੀ ਪੁੱਛ ਗਿਛ ਮਾਨਸਾ ਕੀਤੀ। ਤਾਂ ਉਹਦੇ ਪੁੱਛ ਗਿਛ ਤੋਂ ਕਹਿੰਦਾ ਜੀ ਮੈਂ ਕੁਛ ਨਾ ਕੁਛ ਦੱਸ ਦੂੰ ਤੁਹਾਨੂੰ ਪਤਾ ਕਰਕੇ ਅੱਜ ਮੈਨੂੰ ਕੁਛ ਨਹੀਂ ਪਤਾ। ਮੈਂ ਕੋਈ ਗੱਲ ਨਹੀਂ। ਉਹਨੂੰ ਛੱਡਤਾ ਗਿਆ, ਚੱਲਿਆ ਗਿਆ। ਪਰ ਅਸੀਂ ਇਹਨਾਂ ਦੇ ਉੱਤੇ ਜਿਹੜੇ ਸਾਰੇ ਭੱਜੇ ਸੀ ਇਹਨਾਂ ਤੇ ਛੜੇ ਰਹੇ ਉੱਤੇ। ਪ੍ਰੇਮੀਆਂ ਤੇ ਸਾਡਾ ਪਰ ਫਿਰ ਫੋਕਸ ਇਧਰ ਸੀ ਇਹ ਹੀ ਇਹ ਹੀ ਕਰਨਾ ਹੈ ਤੇ ਸਬਸਿਕਵੈਂਟਲੀ ਮੋਡ ਬਲਾਸਟ ਅਸੀਂ ਲੱਭ ਲਿਆ ਫਰਵਰੀ 18 ਜਿਸ ਦੇ ਜਦ ਸਾਰਾ ਕੁਝ ਕਲੀਅਰ ਹੋ ਗਿਆ ਵੀ ਇਹਨਾਂ ਦਾ ਕੰਮ ਹੈ ਗੱਡੀ ਇਹਨਾਂ ਦੇ ਵਰਕਸ਼ਾਪਸ ਤਿਆਰ ਹੋਈ ਜਾਂ ਸਪੇਅਰ ਪਾਰਟਸ ਇਥੋਂ ਗਏ ਨੇ ਆ ਬੰਦੇ ਨੇ ਪੇਂਟ ਕੀਤਾ ਆ ਬੰਦੇ ਨੇ ਮੋਡ ਬੰਬਲਾਸਟ ਵਾਲੀ ਜਿਹੜੀ ਕਾਰ ਸੀ ਉਹ ਡੇਰਾ ਸਰਸਾ ਦੇ ਵਿੱਚ ਹੀ ਤਿਆਰ ਹੋਈ ਸੀ ਨੇਰਾਂ ਸਰਕਸਾ ਦੀ ਵਰਕਸ਼ਾਪ ਦੇ ਵਿੱਚ ਤਿਆਰ ਹੋਈ ਸੀ ਉਹ ਤੇ ਉਹਨੂੰ ਕੁਝ ਮੋਡੀਫਿਕੇਸ਼ਨਸ ਕੀਤੀਆਂ ਸੀ ਜਿਹੜੇ ਬੰਦੇ ਨੇ ਉਹ ਸਪਲਾਇਰ ਸੀ ਸਪੇਅਰ ਪਾਰਟ ਉਹਨੇ ਸੀਟ ਤੇ ਹੋਰ ਪੰਜ ਚਾਰ ਚੀਜ਼ਾਂ ਜਿਹੜੀਆਂ ਬਦਲੀਆਂ ਸੀ ਪਹਿਲੇ ਮਾਡਲ 'ਚ ਨਹੀਂ ਹੁੰਦੀਆਂ ਸੀ 96 ਤੋਂ ਪਹਿਲਾਂ ਅਜ ਬਾਅਦ ਚਾਲਿਆਂ ਜਾਂਦੀਆਂ ਸੀ ਉਹਨੇ ਦਿੱਤੀਆਂ ਸੀ ਤੇ ਉਹਨੇ ਹੱਥੋਂ ਲਾ ਕੇ ਪਛਾਣਤੀਆਂ ਤਾਂ ਉਹ ਗਿਆ ਆਇਡੈਂਟੀਫਿਕੇਸ਼ਨ ਵੀ ਉਹੀ ਕਾਰ ਹੈ ਜਿਹੜੀ ਮੈਂ ਸਪਲਾਈ ਕੀਤਾ ਉਸ ਤੋਂ ਬਾਅਦ ਪੇਂਟਰ ਲਿਆਂਦਾ ਉਹ ਕਹਿੰਦਾ ਹਾਂ ਜੀ ਮੈਂ ਪੇਂਟ ਕੀਤੀ ਹੈ ਚਿੱਟੀ ਤੋਂ ਮਤਲਬ ਲਾਲ ਤੋਂ ਚਿੱਟੀ ਕੀਤੀ ਹੈ ਉਹਨੇ ਰੰਗ ਕੱਢ ਕੇ ਦਿਖਾਇਆ ਵੀ ਆ ਦੇਖੋ ਇਹ ਤਾਂ ਮੈਂ ਸਿਮਿਲਰਲੀ ਜਿਹੜਾ ਅਸਿਸਟੈਂਟ ਮੈਨੇਜਰ ਸੀ ਡੇਰੇ ਦਾ ਮਤਲਬ ਦਾ ਵਰਕਸ਼ਾਪ ਦਾ ਉਹਨੇ ਮੈਨੂੰ ਕਿਹਾ ਹਾਂ ਜੀ ਵੀ ਅਮਰੀਕ ਖੜੀ ਕਰ ਗਿਆ ਸੀ ਤੇ ਮੈਨੂੰ ਤਾਂ ਸਾਡਾ ਦਾ ਇੰਚਾਰਜ ਗੁਰਤੇਜ ਕਾਲਾ ਸੀ ਉਹਨੇ ਕਿਹਾ ਵੀ ਆਹ ਕਾਰਨ ਕੰਮ ਕਰਦਾ ਸੀ ਕੰਮ ਕਰਦਾ ਤੇ ਉਹੀ ਦੱਸ ਰਿਹਾ ਤਾਂ ਹੁਣ ਗੁਰਤੇਜ ਕਾਲਾ ਅ ਅਮਰੀਕ ਅਵਤਾਰ ਇਹ ਤਿੰਨੇ ਪਗੌੜੇ ਨੇ ਉਸੰਦੇ ਪਗੌੜੇ ਨੇ ਪੀਓਬ ਬਣ ਗਏ ਨੇ ਉਹਨਾਂ ਦਾ ਟ੍ਰਾਇਲ ਵੀ ਉੱਥੇ ਦਿੱਤੀ ਹੋਈ ਆ ਤੋ ਇਸ ਤੋਂ ਟਰੈਕਸ਼ਨ ਮਿਲੇ ਤੇ ਫਿਰ ਆ ਕੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਲਾਗੇ ਵਾਚ ਕਰਨ ਇਹਨਾਂ ਦੀਆਂ ਹੋਰ ਤੇ ਅਲਟੀਮੇਟਲੀ ਫਿਰ ਮਾਰਚ ਦੇ ਮਹੀਨੇ ਫਿਰ ਮੈਂ ਉਹਨੂੰ ਜਿਹੜੇ ਨੂੰ ਪਹਿਲਾਂ ਬੁਲਾਇਆ ਸੀ ਉਹਨੂੰ ਬੁਲਾਇਆ ਮਾ ਬਹੁਤ ਟਾਈਮ ਹੋ ਗਿਆ ਪਹਿਲਾਂ ਅਕਤੂਬਰ ਨਵੰਬਰ ਜੁਲਾਈ ਮੈਂ ਪਤਾ ਕਰ ਦੂੰਗਾ ਇਹ ਕਾਗਜ਼ ਤਾਂ ਮੇਰੀ ਦੁਕਾਨ ਤੋਂ ਹੀ ਵਿਕੇ ਨੇ ਮੈਨੂੰ ਤੁਹਾਨੂੰ ਦੱਸ ਦਊਗਾ ਵੀ ਕੌਣ ਲੈ ਕੇ ਗਿਆ ਕਾਰੇ ਕਾਗਜ ਪੋਸਟਰ ਪੋਸਟਰਾਂ ਦੇ ਜਿਹੜੇ ਬਰਗਾੜੀ ਚ ਪੋਸਟਰ ਲੱਗੇ ਉਹ ਬਰਗਾੜੀ ਦੀ ਦੁਕਾਨ ਤੋਂ ਪ੍ਰੇਮੀਆਂ ਵਾਲਾ ਜਿਹੜਾ ਗਪਾਲ ਗਰੇਸ਼ਣ ਸੀ ਉਹਦੇ ਉਹਦੇ ਤੋਂ ਲਿਕੇ ਸੀ ਇਹ ਉਹ ਕਹਿੰਦਾ ਜੀ ਮਿੱਤ ਦਾ ਹਾਕ ਮਾਰੀ ਕਿਸੇ ਬੰਦੇ ਨੇ ਉਹ ਗਪਾਲ ਆ ਕਾਗਜ਼ ਤੇ ਪੈਨ ਦੇ ਕਹਿੰਦਾ ਮਾਨੂੰ ਪੈਨ ਦੇ ਤੇ 30 ਰੁਪਏ ਮਿਲ ਲੈ ਨੇ 20 ਰੁਪਏ 10 ਰੁਪਏ ਦਾ ਪੈਨ 20 ਰੁਪਏ ਦੇ ਕਾਗਜ਼ ਜਾਂ 10 ਰੁਪਏ ਦੇ ਕਾਗਜ਼ 20 ਦਾ ਪੈਨ ਮਾਰਕਰ ਦਿੱਤਾ ਸੀ ਸੋ ਦਿਸ ਇਜ਼ ਹਾਲ ਉਹਨੂੰ ਮੈਂ ਜਦ ਫਿਰ ਜਦੋਂ ਨੂੰ ਕਈ ਵਾਰੀ ਬੁਲਾਇਆ ਕਈ ਵਾਰੀ ਛੱਡਿਆ ਉਹ ਕਹਿੰਦਾ ਜੀ ਮੈਨੂੰ ਪੋਸਟਰ ਤਾਂ ਪੜਾ ਦਿਓ ਆ ਪੜ ਲਾ ਲਈ ਉਹ ਸਾਡੇ ਕੋਲ ਦੇਖੋ ਇਹ ਚੀਜ਼ ਤਾਂ ਸੀਬੀਆਈ ਕੋਲ ਜਾ ਕੇ ਚੁਪੀ ਸੀ ਕੇਸ ਕਰਕੇ ਪਰ ਸਾਡੇ ਕੋਲ ਜਦੋਂ ਫੋਟੋ ਖਿੱਚ ਕੇ ਰੱਖੇ ਹੋਏ ਸੀ ਫੋਟੋਸਟੈਟ ਸੀ ਉਹਨਾਂ ਨੇ ਪੜ ਲਾ ਉਹ ਵਾਲੇ ਮੈਂ ਕੁ ਘੰਟਿਆਂ ਤੋਂ ਬੰਡਾ ਲਾ ਕੇ ਦਵਾਉਗਾ ਇੱਥੇ ਪੜਦਾ ਪੜਦਾ ਉਹ ਕਹਿੰਦਾ ਜੀ ਇਹ ਜਿਹੜੀ ਲੈਂਗੁਏਜ ਹੈ ਇਹ ਮਹਿੰਦਰਪਾਲ ਬਿੱਟੂ ਦੀ ਆ ਡੇਰਾ ਪ੍ਰੇਮੀ ਦੀ ਡੇਰਾ ਪ੍ਰੇਮੀ ਮੁੰਦਰਵਾਲ ਬਿੱਟੂ ਦੇ ਮੈਂ ਤੁਹਾਨੂੰ ਕਰਕੇ ਦੇਖੋ ਸਾਡਾ ਉਹ ਇੰਚਾਰਜ ਆ ਠੀਕ ਜੋ ਗੱਲਾਂ ਲਿਖੀਆਂ ਹੋਈਆਂ ਨੇ ਐਆਂ ਜਿਹੀ ਗੱਲਾਂ ਇਹ ਪਾਸ਼ਾ ਇਹ ਸੋਚ ਇਹ ਬਿੱਟੂ ਦੀ ਆ ਮੈਂ ਕੱਲ ਮੈਂ ਕਹਿੰਦਾ ਜੀ ਇਹਦੇ ਜਮੈਂ ਕੱਲ ਹੋਰ ਜੀ ਦੱਸ ਦਿੰਨਾ ਨੇੜੇ ਜੇ ਲੱਗ ਕੇ ਜਦ ਉਧਰੋਂ ਬਰਗੜੀ ਇਨਸਾਮ ਮੋਰਚਾ ਵੀ 1 ਜੂਨ ਨੂੰ ਸ਼ੁਰੂ ਹੋ ਗਿਆ 18 ਨੂੰ ਤਾਂ ਉਹਨਾਂ ਦੇ ਨਾਲ ਜਿੰਨੇ ਸਾਨੂੰ ਕਲੀਅਰ ਕੀਤੀ ਵੀ ਇਹ ਪਾਸ਼ਾ ਵੀ ਉਹਦੀ ਆ ਤੇ ਇੱਕ ਵਾਰੀ ਸਾਡੀ ਮੀਟਿੰਗ ਹੋਈ ਸੀ ਜੋਸ ਮੀਟਿੰਗ ਜਿਹੜਾ ਜੀ ਵੀ ਪਤਾ ਜੀ ਦਾ ਹੁਕਮ ਹੈ ਤੇ ਡੇਰੇ ਤੇ ਉਤਲੇ ਆ ਹਰਸ਼ਤੂ ਰੀ ਪ੍ਰਦੀਪ ਕਲੇਰ ਸੰਦੀਪ ਬਟਾ ਇਹਨਾਂ ਦੀ ਹਦਾਇਤ ਜੀ ਆਪਾਂ ਨੂੰ ਇਹ ਬਹੁਤ ਖਰਾਬ ਕਰ ਰਿਹਾ ਦਾਦੂਵਾਲ ਬਲਜੀਤ ਸਿੰਘ ਦਾਦੂਵਾਲ ਹੂੰ ਮੈਨੂੰ ਚੀਖੀ ਕੋਲੇ ਦੇ ਦਵਾਨ ਨੇ ਬੰਦੇ ਮੇਰੇ ਕੋਲ ਹੈਗੇ ਤੇ ਆਪਾਂ ਕਿਸੇ ਅੰਦੇ ਆਪਾਂ ਸੰਗਤ ਰੂਪ ਚ ਤਿਆਰ ਕਰੋ ਤੇ ਉਹ ਮਾ ਉਹਦੇ ਤੇ ਅਟੈਕ ਕਰੂਗਾ ਤੇ ਆਪਾਂ ਖੜੇ ਹੋ ਜਾਈਓ ਉਹ ਕਹਿੰਦਾ ਜੀ ਅਸੀਂ ਪੰਜਰ ਬੰਦੇ ਜਿਹੜੇ ਸੀ ਪੰਗਾਲਿਓ ਕਮੇਟੀ ਵਾਲੇ ਅਸੀਂ ਖੜੇ ਹੋ ਗਏ ਵੀ ਦੇਖੋ ਸੱਤਵਾ ਕੰਮ ਨਹੀਂ ਹੁੰਦਾ ਉਹਦੇ ਨਾਲ ਹੋਰ ਗੱਲ ਪਰਪੱਕ ਹੋ ਗਈ ਦੀ ਵਾਕਈ ਜਦ ਇਹ ਗੱਲਾਂ ਇਹ ਕਹਿ ਰਿਹਾ ਜੇ ਤੇ ਇਹ ਕਰ ਸਕਦੇ ਨਹੀਂ ਤਾਂ ਅਗਲਾ ਵੀ ਕੰਮ ਕਰਸਾ ਤੋ ਇਸ ਚੀਜ਼ ਦੇ ਉੱਤੇ ਅਸੀਂ ਫੇਰ ਮੰਦਰਵਾਲ ਬਿੱਟੂ ਤੇ ਹੋਮ ਆਨ ਹੋ ਗਏ ਵੀ ਇਹ ਬੰਦੇ ਨੇ ਆਲੇ-ਦਾਲੇ ਹੋਰ ਵੀ ਆ ਗਏ ਇਹ ਨਹੀਂ ਕੀਤਾ ਤੇ ਫਿਰ ਇਹਨੂੰ ਨਵਾਸੀ ਜਿਹੜਾ ਮਾਲਕ ਵਾਲਾ ਕੇਸ ਸੀ ਉਹਦੇ ਚ ਇਹਨੂੰ ਬੁਲਾਇਆ ਗਿਆ 10 ਤਰੀਕ ਨੂੰ ਤੇ ਉਸ ਤੋਂ ਬਾਅਦ ਜਦ ਬ੍ਰੇਕ ਹੋ ਗਿਆ ਇਹਨਾਂ ਦਸਤਾ 33/11 ਜਿਹੜਾ ਉੱਥੇ ਦਾ ਕੇਸ ਸੀ ਉਹਦੇ ਜਿਹਨੂੰ ਅਰੈਸਟ